ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਕ ਓਂਕਾਰ ਸਤਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰ ਹੋਏ ਚਿਤ ਕੀ ਇੱਛਾ ਤਬ ਜਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਵੇ ਤੁਮ ਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾ ਨਿਸਕਰਦਾ ਕਰੀਐ ਸਭ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੇ ਆਸਾਂ ਤੋਰ ਭਜਨ ਕੀ ਰਹਿ ਪਿਆਸਾਂ ਤੁਮਹਿ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸਤਰ ਹਮਾਰੇ ਮਾਰਿ ਹੈ ਆਪ ਹਾਤ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਬਰੀਏ ਹੋ ਜੂ ਸਦਾ ਹਮਾਰੇ ਪਛਾ ਸਿਰ ਅਸ ਤੁਝੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੀ ਅਵਤਰਾ ਕਾਲ ਪਾਇ ਕਰਬੇਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀ ਹੋ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦੰਤ ਜਛਨ ਪਜਾਇਓ ਆਦ ਅੰਤੇ ਕੈਵ ਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ نمسکار تح کو ہماری سکل پرجا جن آپ سواری شن کو سوگن سکھ دیو سترن کو پل موب کیو کٹ کٹ کے انتر کی جانت پلے برے کی پیر پچھانت چیٹی تے کنچر ستھولا سب پر کرپا درست کر پولا سنتن دکھ پائے تے دکھی سکھ پائے سادن کے سخی ایک ایک کی پیر پچھان ਕਟ ਕਟ ਕੇ ਪਟ ਪਟ ਕੀ ਜਾਨੇ ਜਾਵਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਬ ਆਦ ਨੀਲ ਅਨਾਦ ਸੰਭ ਤਾ ਕਾ ਮੂੜ ਚਾਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਪੈਨ ਪੈਨ ਤੋਹ ਤੇਤੀ ਤੁਮਰਾ ਲਖ ਨ ਜਾਏ ਪਸਾਰਾ ਕਿਹਵਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਵ ਕਹੀ ਭੂਪਾ ਅੰਡਜ ਜੇਰਜ ਸਿਤ ਜਕੀਨੀ ਉਤਪੁਜ ਖਾਨ ਬਹਰ ਰਚ ਦੀਨੀ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਟ ਭਇਓ ਸੰਕਰੇ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ आदजुगाद स्वरूप स्वं भव अवरच्छा मेरे तुम करो सिखो बार आ सिख सं करो दुष्ट जीते उठ पाता सकल मलेश करो रण काता जे अस तुत अवसरनि परे तन के दोष्टो दुखत होवे मरे और ख जावन पग पर तिहारे ते तन के तुम संकट सवटारे जो कल को एक बार ते हैं हैं تا کے کال نکنی ہی سب کالا کرپا در جا نو ہر ہو ہر ہو کر کرمو سب ہوئی دوست سا سب ایسا کہنا کوئی ایک بار جن تو میں سبارا کال فاستے تاہی بارا جنر نام تہارو کہاں ਦਦ ਦੁਸ਼ਟ ਦੋਖ ਤੇ ਰਹਾ ਫੜਗ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ੴ ਸਤਿਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ हमरे करुणाधर अच्छा पूर्ण होए चित की इच्छा तब जनन मन रहे हमारा अपना जान कृपप्रत पारा हमरे दोस्तों सवे तुम काव हो आप हाथ दे मोहे बचाव हो सुखी वसए मोर परिवार सेवक सिख सवे करतार मोर अच्छा निस कर दे करिय सब वर्ण को आ संगरिय पूर्ण होए हमारी आशा تو بجن کی رہ پیاسا تمہیں ساڈ کوئی ابرن توں جو بر چوہ س تمتے پاؤں سیوک سکھ ہمارے تاری ہے چن چن ستر ہمارے ماریہ ہے آپ ہاتھ نہ مجھے ابریا مرن کال کا تراس نریا ہوجو سدا ہمارے پچھا ਸੇਰੀ ਅਸਤ ਜੋ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਆਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੀ ਅਵਤਰਾ ਕਾਲ ਪਾਇ ਕਰਬ੍ਰਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ जवन काल सब लोक सवारे नमस्कार है ताहे हमारा जवन काल सब जगत बनायो देव दंत जछन उपजायो आध अंत के अवतार सोई गुरु समझे हो हमारा नमस्कार तसही को हमारी सकल प्रजा जिन आप सवारी शिवकन को सब गुण सुख दियो सतनन को पल्मो वद कियो ਕਟ ਕਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜ ਰਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਨੈ ਜਵਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤਮੈ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ ਸਭ ਧਾਰੈ ਆਪ ਆਪਣੇ ਬੂਜੋ ਚਾਰੈ ਤੁਮ ਸਭ ਹੀ ਤੇ ਰਹਿਤ ਨਰਾਲਮ ਜਾਣਤ ਬੇਦ ਭੇਨ ਅਰ ਆਲਮ ਰੰਕਾਰ ਨਿਰਭ ਕਾ ਨਿਰਲੰਭ ਆਦ ਨਿਲ ਅਨਦ ਸੰਭ ਤਾਕਾ ਮੂੜੋ ਚਾਂਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸੰਦਾ ਸਿਵ ਨੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸੁਰੂਪਾ ਰੰਗ ਭਯੋ ਰਾਵ ਕਹੀ ਭੂਪਾ ਅੰਡਜ ਜੇਰਜ ਸੇ ਤਜ ਕੀਨੀ ਉਤਪਜ ਖਾਨ ਬਹਰ ਰਚ ਦੀਨੀ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਅਵਰ ਅਛਾ ਮੇਰੀ ਤੁਮ ਕਰੋ ਸਿਖ ਬਾਰ ਅਸਿਖ ਸੰਕਰੋ ਦੋਸਤ ਜਿਤੇ ਉਠਪਤ ਪਾਤਾ ਸਕਲ ਮਲੇਸ਼ ਕਰੋ ਰਣਕਾਤਾ ਜੇ ਅਸਤੋਤ ਅਵਸਰ ਨਿ ਪਰੇ ਤਨ ਕੇ ਦੋਸਤੋ ਦੁਖ ਤਹਾਵੇ ਮਰੇ ਔਰ ਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੇ ਐ ਹੈ ਤਾਂ ਕੇ ਕਾਲ ਨਿਕਣੀ ਐ ਹੈ ਰਸਾ ਹੋਏ ਤਾਹੇ ਸਭ ਕਾਲਾ ਦੋਸਤੋ ਰਿਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤਸਿਤ ਘਰ ਮੋ ਸਭ ਹੋਈ ਦੁਸਤ ਸਾਸ ਵਸ ਕੈ ਨ ਕੋਈ ਏਕ ਬਾਰ ਜਨ ਤੋ ਮੈਂ ਸੁਭਾਰਾ ਕਾਲ ਫਾਸਤੇ ਤਾਹਿ ਉਬਾਰਾ ਜਨ ਨਾਮ ਤਿਹਾਰੋ ਕਾਹਾ ਦਾਦ ਦੁਸਤ ਦੁਖ ਤੇ ਰਹਾ ਫੜ ਕੇ ਕੇਤ ਮੈਂ ਸਨ ਤਿਹਾਰੀ ਆਪ ਹੱਥ ਦ ਲੈ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸਤ ਦੁਖ ਤੇ ਲੈ ਹੋ ਬਚਾਈ واحرو جی کا خالصہ واح جی کی فتح واحر جی کا خالصہ واح جی کی فتح ایک امکار ست گور پرساد چوپئی ہمرے کرو ہاتھ در اچھا پورن ہوئے چت کی اچھا تب چنن من رہے ہمارا اپنا جان کرو پرت پارا ہمرے دوست سوے تم کاب ہو آپ ہاتھ دہ موہے وچاو ہو ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾ ਨਿਸਕਰਦਾ ਕਰੀਐ ਸਭ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਭਜਨ ਕੀ ਰਹਿ ਪਿਆਸਾਂ ਤੁਮਹਿ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸੱਤਰ ਹਮਾਰੇ ਮਾਰਿ ਹੈ ਆਪ ਹਾਤ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਵਰੀਏ ਹੋ ਜੂ ਸਦਾ ਹਮਾਰੇ ਪੱਛਾ ਸਿਰ ਅਸ ਤੂਜੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੀ ਅਵਤਰਾ ਕਾਲ ਪਾਇ ਕਰਬ੍ਰਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀ ਹੋ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਂਤ ਜਛਨ ਪਜਾਇਓ ਆਦ ਅੰਤੇ ਕੈਵ ਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ نمسکار تک ہماری سکل پرجا جن آپ سواری شن کو سوگن سکھ دیو سترن کو پل مد کیو کٹ کٹ کے انتر کی جانت پلے برے کی پیر پچھانت چیٹی تے کنج ر ستھولا سب پر کرپا دش کر پھولا سنتن دکھ پائے تے دکھی سکھ پائے سادھن کے سکھی ایک ایک کی پیر پچھان ਕਟ ਕਟ ਕੇ ਪਟ ਪਟ ਕੀ ਜਾਨੈ ਜਾਵਤ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਨ ਅਰ ਆਲਮ ਰੰਕਾਰ ਨਿਰਬਕਾਰ ਨਿਰਲੰਬ ਨਾਦ ਨਿਲ ਅਨਾਦ ਸੰਬ ਤਾਕਾ ਮੂੜੋ ਚਾਂਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸੰਦਾ ਸਿਵ ਨਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ 제ਤੀ ਬਨਤ ਪਿੰਨ ਪਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਵੇ ਦਸਾ ਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸ੍ਰੂਪਾ ਰੰਗ ਭਇਓ ਰਾਵ ਕਹਿ ਭੂਪਾ ਅੰਤਜ ਜੇ ਰਜਸ ਤੇ ਜਕੀਨੀ ਉਤਪੁਜ ਖਾਨ ਬਹਰ ਰਚ ਦਿਨੀ ਕਹਉ ਫੂਲ ਰਾਜਾ ਹੈ ਬਠਾ ਕਹਉ ਸਿੰਮਟ ਭਇਓ ਸ਼ੰਕਰ ਇਕੈਠਾ ਸਗ੍ਰਿ ਸ੍ਰੇਸ਼ਟ ਦਿਖਾਇ ਚੰਪਵ ਆਦਿ ਜੁ ਗਾਂਦ ਸਰੂਪ ਸੁਮ ਭਵ ਅਵ ਰਚਾ ਮੇਰੀ ਤੁਮ ਕਰੋ ਸਿਖ ਵਾਰ ਅਸਿਖ ਸੰਕਰੋ ਦੋਸਤ ਜਿਤੇ ਉਠ ਪਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਦਾ ਅਵਸਰ ਨਹੀਂ ਪਰੇ ਤਨ ਕੇ ਦੋਸਤ ਦੁਖਤ ਹਵ ਮਰੇ ਔਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਵ ਟਾਰੇ ਜੋ ਕਲ ਕੋ ਇਕ ਵਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਰਸਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਰੇਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤਸਿਦ ਕਰਮੋ ਸਭ ਹੋਈ ਦੁਸ਼ਟ ਸਾਸ ਸਭ ਸਕੈ ਨ ਕੋਈ ਏਕ ਬਾਰ ਜਿਨ ਤੁਮੈ ਸੁਭਾਣਾ ਕਾਲ ਫਾਸਤੇ ਤਾਂ ਹੈ ਉਬਾਰ ਜਿਨਾਂ ਨਾਮ ਤੇਹਾਰੋ ਕਾਹਾਂ ਦਾਦ ਦੁਸ਼ਟ ਦੁਖ ਤੇ ਰਹਾ ਖੜ ਕੇ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦੇ ਲਿਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਏਕ ਓਂਕਾਰ ਸਤਗੁਰ ਪ੍ਰਸਾਦ ਕਵਯਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰ ਹੋਏ ਚਿਤ ਕੀ ਇੱਛਾ तब जन मन रहे हमारा अपना जान कृपत पारा हमरे दोस्त सवे तुम काव हो आप हाथ दे मोहे बचाव हो सुखी वसै मोरे परिवार सेवक सिख सवे करतार मोरे अच्छा निस करदा करियै सबरण को आसंगरियै पूर्ण होए हमारी आशा तोर भजन की रह प्यासा तुम्हें सांड कोई वर न त्याऊं ਜੋ ਵਰ ਚਹੁ ਸਤਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੰਚੰ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਬਰੀਏ ਹੋਜੂ ਸਦਾ ਹਮਾਰੇ ਪੱਛਾ ਸਿਰ ਅਸ ਤੁਝੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ تم ہو پوری چترد کنتا کال پائیں برہما بترا کال پائیں شیو جی اوترا کال پائیں کر بشن پرکاشا سکل کا کیتماشا جبن کا جو, جو گیس وید راج برہما جوتو جون کال سب لوک سوارا نمسکار ہیں تاہ ہی ہمارا جون کال سب جگت بناؤ دیو دینت جشن اپجاؤ आद अंत एक अवतार सोई गुरु समझे हो हमारा नमस्कार तस ही को हमारी सकल प्रजा जिन आप सवाड़ी शिवकन को सब गुण सुख दियो सतनन को पलमो वद कियो कट कट के अंतर की जानत भले बुरे की पीर पहचानत चीटी ते कुंजस्थूला سب پر کرپا دش کر پولا سنتن دکھ پائے تے دکھی سکھ پائے سادن کے سخی ایک ایک کی پیر پچھانا کٹ کٹ کے پٹ پٹ کی جانا جب کرکھ کرا کر تارا پرجا ترت تبدی اپارا جبا کرکھ کرت ہو کب ہوں تم میں ملت دہ تر سب ہوں جیتے بدن سے سب تار ਆਪੋ ਆਪਣੇ ਬੋਜ ਚਾਰ ਹੈ ਤਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਨ ਅਰ ਆਲਮ ਰੰਕਾਰ ਨਿਰਭਗ ਨਿਰਲੰਭ ਆਦ ਨਿਲ ਅਨਦ ਸੰਭ ਤਾਂ ਕਾ ਮੂੜੋ ਚਾਂਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਪੈਨ ਪੈਨ ਤੋਹਿ ਤੇਤੀ ਤੁਮਰਾ ਲਖ ਨ ਜਾਏ ਪਸਾਰ ਕਿਹ ਵਿਦ ਸਜਾ ਪ੍ਰਥਮ ਸੰਸਾਰ ਏਕੈ ਰੂਪ ਅਨੂਪ ਸੁਰੂਪਾ ਰੰਗ ਭਇਓ ਰਵ ਕਹੀ ਪੂਪਾ ਅੰਡਜ ਜੇਰਜ ਸੇ ਤਜਕੀਨੀ ਉਤਪਜ ਖਾਨ ਬਹਰ ਰਚ ਦੀਨੀ ਕਹੋਂ ਫੋਲ ਰਾਜਾ ਹੈ ਬੈਠਾ ਕਹੋਂ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਅਵਰ ਅੱਛਾ ਮੇਰੀ ਤੁਮ ਕਰੋ ਸਿਖ ਬਾਰ ਅਸਿਖ ਸੰਕਰੋ ਦੋਸਤ ਜਿਤੇ ਉਠ ਪਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਨੀ ਪਰੇ تن کے دوستو دکھتا ہوا مرے پورک جاون پگ پرے تہارے تن کے تم سنکٹ سوٹارے جو کل کو ایک وارتی آئے ہیں تاں کے کال نکٹ نہیں ہیں رسا ہوئی تاں سب کالا دوستو رسو ترین تتکالا کرپا درست تن جاہی نہر ہو تاں کے تاپ دنک میں ہر ہو ਜਿਸਦ ਕਰ ਮੋਸਵ ਹੋਈ ਦੋਸਤੋ ਸਾਸ ਸਵੈਸਾ ਕਹਿਣਾ ਕੋਈ ਇੱਕ ਬਾਰ ਜਿਨ ਤੋਂ ਮੈਂ ਸੁਭਾਰਾ ਕਾਲ ਫਾਸਤੇ ਤਾਹੀ ਉਬਾਰਾ ਜਿਨਾਂ ਨਾਮ ਤੇਹਾਰੋ ਕਾਹਾਂ ਦਾਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸੰਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ واہ گر جی کا خالصہ واہ گر جی کی فتح گر جی کا خالصہ واہ گر جی کی فتح ایک امکار ساتھ گر پرساد کوچ بینتی چوپئی ہمرے کرو ہاتھ دیر اچھا پورن ہوئی جت کی اچھا تاو چنن من رہے ہمارا اپنا جان کرو پرت پارا ہمرے دوست سوے تم کاب ہو آپ ہاتھ دے موہے وچاب ہو ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾ ਨਿਸ ਕਰਦਾ ਕਰੀਐ ਸਭ ਵਰਣ ਕੋ ਆ ਸੰਘਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਭਜਨ ਕੀ ਰਹਿ ਪਿਆਸਾਂ ਤੁਮਹਿ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸੱਤਰ ਹਮਾਰੇ ਮਾਰਿ ਹੈ ਆਪ ਹਾਤ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਵਰੀਏ ਹੋ ਜੂ ਸਦਾ ਹਮਾਰੇ ਪਛਾ ਸਿਰ ਅਸ ਤੂ ਜੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੀ ਅਵਤਰਾ ਕਾਲ ਪਾਇ ਕਰਬ੍ਰਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਪਜਾਇਓ ਆਦ ਅੰਤੇ ਕੈਵ ਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ نمسکار تصو ہماری سکل پرجا جن آپ سواری سیوگن کو سوگن سکھ دیو سترن کو پل مد کیو کٹ کٹ کے انتر کی جانت پلے برے کی پیر پچھانت چیٹی تے کنجر استھولا سب پر کرپا درست کر پھولا سنتن دکھ پائے تے دکھی سکھ پائے سادن کے سخی ایک ایک کی پیر پچھان ਕਟ ਕਟ ਕੇ ਪਟ ਪਟ ਕੀ ਜਾਨੈ ਜਾਵਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੁਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਬ ਆਦ ਅਨਿਲ ਅਨਦ ਸੰਬ ਤਾਂ ਕਾ ਮੂੜੋ ਚਾਂਤ ਪੈਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸੰਦਾ ਸਿਵ ਨੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਿ ਹੈ ਵੇ ਦਸਾ ਜਾ ਪ੍ਰਥਮ ਸੰਸਾਰਾ ਇਕੈ ਰੂਪਨੂਪਸ ਰੂਪਾ ਰੰਗ ਭਇਓ ਰਾਵ ਕਹਿ ਭੂਪਾ ਅੰਤਜ ਜੇ ਰਜ ਸਤਜ ਕੀਨੀ ਉਤਪੁਜ ਖਾਨ ਬਹਰ ਰਚ ਦਿਨੀ ਕਹਉ ਫੂਲ ਰਾਜਾ ਹੈ ਬਠਾ ਕਹਉ ਸਿੰਮਟ ਭਇਓ ਸ਼ੰਕਰ ਇਕੈਠਾ ਸਗ੍ਰਿ ਸ੍ਰੇਸ਼ਟ ਦਿਖਾਇ ਚੰਪਵ ਆਦਿ ਜੁ ਗਾਂਦ ਸਰੂਪ ਸੁਮਪਵ ਔਰ ਅੱਛਾ ਮੇਰੀ ਤੂੰ ਕਰੋ ਸਖਵਾਰ ਆ ਸਖ ਸੰਕਰੋ ਦੁਸ਼ਟ ਜਿਤੇ ਉਠਵਾ ਤੁ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਦ ਅਵਸਰ ਨਿ ਪਰ ਤਨ ਕੇ ਦੋਸਟੋ ਦੁਖ ਤ ਹਵੇ ਮਰੇ ਔਰ ਖ ਜਵਨ ਪਗ ਪਰ ਤੇ ਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੇ ਐ ਹੈ ਤਾਂ ਕੇ ਕਾਲ ਨਿਕਣ ਨੀ ਐ ਹੈ ਰਸਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਰੇਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਛਿਤ ਕਰਮੋ ਸਭ ਹੋਈ ਦੁਸ਼ਟ ਸਾ ਸਭ ਐਸਾ ਕਹਿਣਾ ਕੋਈ ਇੱਕ ਬਾਰ ਜਿਨ ਤੋਂ ਮੈਂ ਸੁਭਾਰਾ ਕਾਲ ਫਾਸਤੇ ਤਾਂ ਹੈ ਉਬਾਰਾ ਜਿਨਾਂ ਨਾਮ ਤੇ ਹਾਰੋ ਕਾਹਾਂ ਦਾਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦੇ ਲਿਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ